ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਿੰਡ ਸਠਿਆਲੇ ਪਹੁੰਚੇ ਹੋਏ ਹਾਂ ਜੀ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਘਰੋਂ ਗਾਂ ਵਿਖਾਣ ਲੱਗੇ ਜੀ, ਕੋਈ ਵਪਾਰ ਨਹੀਂ ਕਰਦੇ। ਸ਼ੰਭੂ ਕੇ ਨੇੜੇ ਲਿਆ ਕੈਮਰਾ ਕਰੇ। ਬਹੁਤ ਵੱਡੀ ਗਾਂ ਵਾ, ਹੱਦੋਂ ਵੱਧ ਕੇ ਉਹ ਵੱਡੀ ਗਾਂ ਦਾ ਬੜੇ ਰਿਕਾਰਡ ਨੇ। ਬਾਕੀ ਵੀਰਾਂ ਨੂੰ ਸਾਂਭੀ ਬੜੇ ਸ਼ੌਕ ਨਾਲ ਆ। ਤੇ ਪਹਿਲੇ ਕਿ ਤੋਰ ਕੇ ਵਿਖਾਣੇ ਤੁਹਾਨੂੰ। ਬਾਈ ਆਇਆ ਜੀ ਮਾੜਾ ਤੋਰਿਆ ਜੀ ਇਹਨੂੰ ਮਾੜਾ। ਸੱਠ ਪੈਂਹਠ ਕਿਲੋ ਦੀ ਜਿਹੜੀ ਗਰੰਟੀ ਹੈ ਕਿ ਦੁੱਧ ਕਰਦੀ ਰਹੀ ਹੈ ਨਾ। ਤੇ ਇੱਕ ਵਾਰੀ ਤੁਹਾਨੂੰ ਗੇੜਾ ਕੱਢ ਕੇ ਵਿਖਾਣੇ, ਬਾਅਦ ਫਿਰ ਡਿਟੇਲ ਕਰਾਂਗੇ ਆਪਾਂ, ਬਾਈ ਨੂੰ ਪੁੱਛਾਂਗੇ। ਵਿਖਾਓ, ਆਹ ਵੇਖੋ ਨਸਲ ਵੇਖੋ ਬੈਠ ਤੇ ਕਿੰਨੀ ਆ। ਤੇ ਆ ਜਾਓ ਬਾਈ ਜੀ, ਇੱਥੇ ਬੰਦੋ ਲਿਆ ਕੇ ਕਰਾਂਗੇ, ਇੱਥੇ ਬੰਨੋ ਆ ਕੇ, ਬੰਦੋ ਬੰਦੋ ਬੰਦੋ, ਇੱਥੇ ਬੰਦੋ ਬੰਦੋ, ਕੋਈ ਨਹੀਂ, ਇੱਥੇ ਇੱਥੇ ਬੰਦੋ। ਸ਼ੰਭੂ ਕਰੇ ਥਾਂ ਥੂੰ ਚੰਗੀ ਤਰ੍ਹਾਂ ਵਿਖਾ ਕਰਾ ਦੇ। ਲਓ ਜੀ, ਸਤਿ ਸ਼੍ਰੀ ਅਕਾਲ ਪਹਿਲੇ ਤੁਹਾਨੂੰ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਭਾਜੀ।
ਹੋਰ ਸਭ ਠੀਕ ਹੈ ਜੀ?
ਬਸ ਵਧੀਆ ਵਧੀਆ, ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਬਾਈ ਜੀ ਕਿੰਨਾ ਦੁੱਧ ਕਰਦੀ ਰਹੀ ਇਹ?
ਇਹ ਵੀਰ ਜੀ ਦੁੱਧ ਕੱਢਦੀ ਦੀ ਇਹ ਸੱਠ ਕਿਲੋ।
ਅੱਛਾ, ਸੱਠ ਕਿਲੋ ਕਰਦੀ ਰਹੀ ਆ, ਠੀਕ ਆ।
ਹਾਂਜੀ ਹਾਂਜੀ, ਕਹਿਣ ਨੂੰ ਭਾਵੇਂ ਪੈਂਹਠ ਸੱਤਰ ਕਹੀ ਜਾਈਏ।
ਹੂੰ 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 ਇਹ ਘਰ ਦੇ ਜੰਪਲ ਕੇ ਲੈ ਕੇ ਆਂਦੇ ਸੀ ਜੀ ਆਪਾਂ?
ਹਾਂਜੀ, ਇਹ ਘਰ ਦਾ ਜੀ ਭਾਜੀ।
ਘਰ ਦੇ ਜੰਪਲ।
ਹਾਂਜੀ ਹਾਂਜੀ।
ਇਹ ਪਤਾ ਨਹੀਂ ਕਿਹੜੇ ਸੀਮਨ ਦੀ ਹੈ ਜੀ?
ਇਹ ਭਾਜੀ ਇਹ ਜਿਹੜਾ ਸੀਮਨ ਵਾ, ਇਹ ਸਾਬੀ ਭਾਜੀ ਨਹੀਂ ਜਿਹੜੇ ਮਹਿਤੇ ਚੌਂਕ ਵਾਲੇ, ਉਹਨਾਂ ਦੇ ਕੋਲੋਂ ਇਹ ਟੀਕਾ ਲਿਆ ਹੈ।
ਹਾਂਜੀ ਹਾਂਜੀ।
ਉਹਨਾਂ ਦੀਆਂ ਜਿਹੜੀਆਂ ਗਾਵਾਂ ਮੇਲੇ ਤੇ ਨਹੀਂ ਜਿੱਤ ਕੇ ਆਈਆਂ।
ਅੱਛਾ, ਉਹਨਾਂ ਤੋਂ ਲਿਆ। ਹਾਂ ਹਾਂਜੀ ਹਾਂਜੀ ਹਾਂਜੀ, ਠੀਕ ਆ।
ਹਾਂਜੀ ਹਾਂਜੀ, ਇਹ ਉਹਨਾਂ ਤੋਂ ਉਹਨਾਂ ਦਾ ਮਤਲਬ ਵੀ ਧੀ ਲਾ ਲਓ।
ਉਹਨਾਂ ਰਵੇ ਵਿੱਚੋਂ ਆ, ਠੀਕ ਆ।
ਹਾਂਜੀ, ਉਹਨਾਂ ਦੇ ਰਵੇ ਚੋਂ।
ਐਤਕੀ ਸੂਣੀ ਕਿੰਨੇ?
ਹਾਂਜੀ, ਐਤਕੀ ਭਾਜੀ ਤੀਸਰੇ ਸੂਏ ਸੂਣੀ ਹੈ।
ਇਹ ਦੂਜੇ ਸੌ ਸੱਠ ਲੀਟਰ ਦੁੱਧ ਕਿਤੇ ਫਿਰ ਨੇ ਹਨਾ, ਫਿਰ ਐਤਕੀ ਫਿਰ ਵਧੂਗੀ ਦੁੱਧ।
ਹਾਂਜੀ, ਦੂਸਰੇ ਸੂਏ। ਹਾਂਜੀ ਹਾਂਜੀ, ਐਤਕੀ ਸਾਂਭੀ ਬਹੁਤ ਹੈ ਜੀ।
ਹੂੰ ਤੇ ਸ਼ੰਭੂ ਕਮਾਈ ਜਾ ਕੇ।
ਇਹਨੂੰ ਪੰਜ ਪੰਜ ਕਿਲੋ ਦੇਸੀ ਘਿਓ ਚਾਰਿਆ ਵਾ।
ਤੇ ਬਾਈ ਜੀ ਇਹ ਚੁਆਈ ਫਿਰ ਮਸ਼ੀਨੀ ਹੁੰਦੀ ਰਹੀ ਫਿਰ ਇਹਦੀ?
ਹਾਂਜੀ ਹਾਂਜੀ ਹਾਂਜੀ, ਮਸ਼ੀਨ ਜੀ, ਮਸ਼ੀਨ, ਫਾਰਮ ਦਾ ਕੰਮ ਹੈ।
ਆ ਫਿਰ ਇੰਨੇ ਦੁੱਧ ਵਾਲੀ ਫਿਰ ਮਸ਼ੀਨੀ ਚੁਆਈ ਹੋਣੀ ਜੀ।
ਹਾਂਜੀ ਹਾਂਜੀ ਵੀਰ ਜੀ, ਫਾਰਮ
ਤੇ ਗਾਂ ਫਿਰ ਕਿਹੜੇ ਮਾਲੀ ਨੂੰ ਆਪਣਾ ਚੰਗੇ ਲੱਗਣਾ ਸਟਰਾ ਵੀ ਫਿਰ?
ਗਾੜੀ ਵੀ ਭਾਜੀ ਇਹਨੂੰ ਟੀਕਾ ਚੰਗਾ ਲਵਾਇਆ ਵਾ।
ਹਾਂ, ਪਰ ਇੱਕ ਗੱਲ ਹੈ ਜੀ, ਤੁਹਾਡੀ ਸੰਭਾਲ ਤੋਂ ਮੰਨ ਗਏ ਆ।
ਹਾਂਜੀ, ਬਹੁਤ ਜ਼ਿਆਦਾ ਜਾਨਵਰ ਚੰਗਾ ਵਾ ਜੀ। ਹਾਂਜੀ ਹਾਂਜੀ, ਨਹੀਂ ਸਾਂਭ ਬਹੁਤ।
ਤੇ ਫਿਰ ਕੀ ਖਵਾਉਂਦੇ ਕੀ ਦੇਣੇ ਫਿਰ ਇਹਨੂੰ? ਫੀਡ ਫੂਡ ਹੈ?
ਹੁਣ ਇਹ ਚਾਰ ਜੀ, ਚਾਰ ਵਾ, ਡਰਾਈ ਫੀਡ ਵਾ।
ਅੱਛਾ ਅੱਛਾ, ਹਾਂ
ਹਾਂਜੀ, ਉਹੀ। ਹਾਂਜੀ, ਬਾਕੀ ਘਿਓ ਚਾਰਿਆ ਇਹਨੂੰ ਚਾਰ ਪੰਜ ਕਿਲੋ ਐਤਕੀ ਦੇਸੀ।
ਠੀਕ ਆ।
ਹਾਂਜੀ ਹਾਂਜੀ, ਲਓ ਮੈਂ ਹੀ ਖੋਲ ਦੇਣਾ, ਕੋਈ ਨਹੀਂ, ਕੋਈ ਗੱਲ।
ਤੇ ਵੀਰੇ ਖੋਲੋ ਮਾੜਾ ਜਿਹਾ ਇਹਨੂੰ। ਚੱਲ ਤੁਸੀਂ ਖੋਲੋ, ਕੋਈ ਨਹੀਂ। ਲੈ ਸ਼ੰਭੂ ਦਿਖਾ ਦੇ ਕਰੇ ਜੀ,
ਬਹੁਤ ਚੰਗੀ ਗਾਂ ਵਾ ਜੀ।
ਬੜੇ ਚੰਗੇ ਰਿਕਾਰਡ ਵਾਲੀ ਹੈ, ਜਿੰਨਾ ਬਾਈਆਂ ਤੋਂ ਆਈ ਆ, ਸਮਝ ਲਓ ਮੇਲੇ ਲਾਉਂਦੇ ਰਹੀ ਆ, ਗਾਂ ਦੁੱਧ ਚਵਾਈ ਮੁਕਾਬਲੇ ਕਰਦੇ ਨਾ।
ਹਾਂ,
ਇਹ ਵੱਡੀ ਗਾਂ ਵਾ ਸਮਝ ਲਓ।
ਉਹ ਵੀ ਕੋਈ ਨੁਕਸ ਦਾ ਕਰਕੇ ਨਹੀਂ ਵੇਚਣੀ, ਉਹ ਵੇਖੋ ਫਾਰਮ ਵੱਡਾ ਤਿਆਰ ਕਰਨ ਡਏ ਆ, ਉਹਦਾ ਕਰਕੇ ਵੇਚਣੀ ਹੈ।
ਉਹ ਦੇਖ ਲਓ ਫਾਰਮ ਆ ਤੇ ਘੱਟੋ ਘੱਟ ਬਾਈਆਂ ਕੋਲ ਮੇਰੇ ਸਾਹ ਕੋਲ ਪੰਜਾਹ ਸੱਠ ਦੇ ਲਗਭਗ ਗਾਵਾਂ ਇਸ ਟਾਈਮ ਆ, ਤੇ ਬੜੇ ਚੰਗੇ ਰਿਕਾਰਡ ਵਾਲੀਆਂ।
ਹਾਂਜੀ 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 ਹਾਂਜੀ, ਬਹੁਤ ਚੰਗੀ ਗਾਂ ਵਾ ਜੀ ਭਾਜੀ।
ਤੇ ਬਾਈ ਜੀ ਤੁਹਾਡੇ ਸਾਹਮਣੇ ਫਿਰ ਐਤਕੀ ਕਿੰਨਾ ਕਰੂਗੀ ਜੀ ਇਹ?
ਐਤਕੀ ਮੇਰਾ ਇਰਾਦਾ ਵਾ ਐਤਕੀ ਇਹ ਦਊਗੀ ਪੈਂਹਠ ਪੈਂਹਠ ਦੇ ਕਰੀਬ ਤੇ ਜਾਊਗੀ।
ਅੱਛਾ, ਪੈਂਹਠ ਦੇ ਲਗਭਗ ਜਾਊਗੀ ਹੈ, ਠੀਕ ਆ।
ਹਾਂਜੀ ਹਾਂਜੀ, ਐਵੇਂ ਜ਼ਿਆਦਾ ਝੂਠ ਮਾਰੀ ਜਾਈਏ ਫਾਇਦਾ ਨਹੀਂ ਕੋਈ।
ਨਾ ਫਿਰ ਇੰਨਾ ਇੰਨਾ ਦੁੱਧ ਬੜਾ ਹੁੰਦਾ ਜੀ।
ਹਾਂਜੀ, ਚੰਗੀ ਗਾਂ ਬਾਕੀ ਬਹੁਤ ਵਧੀਆ।
ਹਾਂ, ਬਹੁਤ ਬਹੁਤ ਚੰਗੀ ਹੈ ਜੀ, ਬਹੁਤ ਚੰਗੀ।
ਹਾਂਜੀ ਹਾਂਜੀ, ਠੀਕ ਹੈ ਵੀਰ ਜੀ, ਬੰਦ ਨੇ।
ਬੰਦ ਬੰਦ ਹੋ ਜੀ, ਮਾੜਾ ਫੋਨ ਰਿੰਗ ਬੰਦ ਕਰ ਲਓ, ਬੰਦ। ਤੇ ਫਿਰ ਇਹਦੀ ਡਿਮਾਂਡ ਕੀ ਹੈ ਜੀ ਫਿਰ ਹੁਣ ਆਪਣੀ?
ਡਿਮਾਂਡ ਵੀਰ ਜੀ ਵੇਖ ਲਓ ਜਿੱਦਾਂ ਚੰਗੀ ਲੱਗਦੀ ਹੈ, ਜੋ ਚੰਗਾ ਲੱਗਦਾ ਤੁਹਾਨੂੰ।
ਹਾਂਜੀ, ਨਹੀਂ ਦੱਸੋ ਤੁਸੀਂ ਫਿਰ।
ਮੰਗਣ ਨੂੰ ਤੇ ਵੀਰ ਜੀ ਢਾਈ ਲੱਖ ਮੰਗੀ ਜਾਈਏ, ਉਹਦਾ ਫਾਇਦਾ ਨਹੀਂ ਕੋਈ।
ਹਾਂਜੀ, ਬਿਲਕੁਲ।
ਹਾਂਜੀ, ਜੈਸ ਨੋ ਦੋ ਲੱਖ ਦੀ ਦੇਣੀ ਹੈ ਭਾਜੀ।
ਦੋ ਲੱਖ ਦੀ ਦੇਣੀ ਆ।
ਹਾਂ, ਦੋ ਲੱਖ ਦੀ ਗਾਂ ਦੇਣੀ ਹੈ, ਜਾਂ ਹਾਂ ਜਾਂ ਨਾ।
ਇਧਰ ਅੱਛਾ, ਲੋ ਜੀ, ਹਾਂ ਨਾ ਹੀ ਆ, ਦੋ ਲੱਖ ਦੀ ਦੇਣੀ ਆ।
ਹਾਂਜੀ ਹਾਂ, ਵਿਕੂਗੀ ਵਿਕੂਗੀ, ਨਾ ਵਿਕੂਗੀ ਕੋਈ ਚੱਕਰ ਨਹੀਂ, ਚੋਵਾਂਗੇ ਘਰ।
ਨਾ ਵੀ ਕਿ ਚਲੋ ਤੁਹਾਨੂੰ ਪਤਾ ਡੇਰੇ ਦਾ ਕੰਮ ਹੈ, ਵਾਧੂ ਹਨਾ ਜੀ, ਪਸ਼ੂ ਖੜੇ ਆ ਤੇ ਚਲੋ ਇਹ ਵੀ ਤੁਰੀ ਫਿਰੂਗੀ, ਪਰ ਬਾਕੀ ਗੱਲ ਹੈ ਜਿਹੜੇ ਗਾਂ ਲੈ ਗਿਆ ਉਹ ਨਸਲ ਬਣ ਜੂਗੀ।
ਹਾਂਜੀ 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 ਹਾਂ, ਬਾਕੀ ਚੰਗਾ ਜਾਨਵਰ ਬਹੁਤ ਚੰਗਾ ਵਾ, ਇਹ ਕਿਤੇ ਬੱਚਾ ਚੰਗਾ ਦੇਗੀ ਤੇ ਮੁੱਲ ਮੋੜ ਦੇਣਾ ਵਾ।
ਇਹਨੇ ਗਾਂ ਬੱਚਾ ਵੀ ਦੇ ਦੇਣਾ, ਮੇਰੇ ਸਾਹ ਬੱਚਾ ਵੀ ਦੇ ਦਾ, ਉਹ
ਆਏ
ਹਾਂਜੀ, ਟੀਕਾ ਬਹੁਤ ਜ਼ਿਆਦਾ ਚੰਗਾ ਲਵਾ।
ਵੀ ਉਹ ਅੱਛਾ ਬੱਚਾ ਵੀ ਦੇ ਦਾ, ਉਹ ਵੀ ਮੈਂ ਛੱਡਣ ਵਾਲਾ ਨਹੀਂ ਹੋਣਾ,
ਹਾਂਜੀ ਹਾਂਜੀ ਹਾਂਜੀ
ਸੌ ਪਰਸੈਂਟ ਵੱਛੀ।
ਹਨਾ।
ਬਾਕੀ ਤੁਸੀਂ ਵੇਖ ਹੀ ਲਿਆ ਵਾ।
ਨਹੀਂ ਨਹੀਂ, ਗਾਂ ਬੜੀ ਬੜੀ ਇਹੋ ਜਿਹੀ, ਚਲੋ ਚਲੋ ਸਾਡੇ ਚੱਲਦੇ ਬੜੀ ਮਨਾ।
ਹਾਂ, ਜਾਨਵਰ ਬਹੁਤ ਜ਼ਿਆਦਾ ਚੰਗਾ ਮਾਲਕ ਦੀ ਕਿਰਪਾ ਨਾਲ। ਹਾਂਜੀ ਹਾਂਜੀ, ਸਾਹਮਣਾ ਭਾਜੀ ਬੜਾ ਔਖਾ, ਤੁਹਾਨੂੰ ਪਤਾ ਮਹਿੰਗਾ ਵਾ ਜੁੱਗ।
ਹਾਂ, ਨਹੀਂ ਨਹੀਂ ਦਿੰਦਾ ਭਾਜੀ, ਨਹੀਂ ਦਿੰਦਾ, ਭਲੀ
ਹਾਂਜੀ
ਵੇਲਾ ਮੈਂ ਨਹੀਂ ਦੀਦਾ ਕਿਤੇ ਸਾਢੇ ਪੰਜ ਫੁੱਟ
ਬੋਲੀ ਨਾ ਨਾ
ਹਾਂ, ਬੜੀਆ ਛੇ ਫੁੱਟ ਦੋ ਇੰਚ ਮੇਰਾ ਕੱਦ, ਤੁਸੀਂ ਆਪੇ ਹਿਸਾਬ
ਪੰਜ
ਬੜੇ ਬੜੇ ਨਹੀਂ, ਬਹੁਤ ਬਹੁਤ ਵੱਡੀ ਗੱਲ ਹੈ।
ਲਾ ਲਓ ਕਿ ਗਾਂ ਕਿੱਡੀ ਹੋਊਗੀ ਇਹ।
ਚਲੋ ਠੀਕ,
ਹਾਂਜੀ
ਠੰਡੀ ਧੀਰੀ, ਇਹ ਨਹੀਂ ਉਹ ਆ ਗੰਦ ਵੀ ਜਿਹਦੇ ਕਿਤੇ ਲੱਤ ਮਾਰ।
ਤੇ ਆਪਣਾ ਨੰਬਰ ਬਾਈ ਜੀ, ਐਡਰੈਸ ਬੋਲ ਦਿਓ ਫਿਰ ਆਪਣਾ।
ਹਾਂਜੀ, ਨੰਬਰ ਵੀਰ ਜੀ ਮੇਰਾ ਵਾ ਸਤਾਨਵੇਂ ਸੱਤ ਤਿਰਾਨਵੇਂ ਤਿਰਾਸੀ ਚਾਰ ਸੌ ਚੁਤਾਲੀ, ਗੁਰਮੇਜ ਮੇਰਾ ਨਾਂ ਜੇ, ਤੇ ਸਠਿਆਲਾ ਪਿੰਡ ਵਾ, ਡੇਰਾ ਬਿਆਸ ਦੇ ਲਾਗੇ।
ਠੀਕ ਹੈ, ਹਾਂਜੀ, ਚਲੋ
ਹਾਂ, ਜੇ ਕਿਸੇ ਨੇ ਮਿਲਣਾ ਹੋਵੇ ਤੇ।
ਮਿਲਣਾ ਤਾਂ ਬਾਈ ਨੇ ਕੰਟੈਕਟ ਕਰ ਲਿਆ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।